ਨਸ਼ਾ ਤਸਕਰਾਂ ਦੇ ਖਿਲਾਫ ਬਠਿੰਡਾ ਪੁਲਿਸ ਨੇ ਵੱਡੀ ਕਾਰਵਾਈ ਨੂੰ ਅਮਲ 'ਚ ਲਿਆਂਦਾ। ਜੀ ਹਾਂ, ਦੋ ਨਸ਼ਾ ਤਸਕਰਾਂ ਦੇ ਘਰਾਂ ਤੇ ਹੁਣ ਪੀਲਾ ਪੰਜਾ ਚਲਾ ਕੇ ਉਸ ਨੂੰ ਢਹਿ ਢੇਰੀ ਕੀਤਾ ਗਿਆ। ਨਸ਼ਾ ਤਸਕਰਾਂ ਦੇ ਖਿਲਾਫ ਬਠਿੰਡਾ ਪੁਲਿਸ ਦੀ ਇੱਕ ਵਾਰ ਫਿਰ ਵੱਡੀ ਕਾਰਵਾਈ ਸਾਹਮਣੇ ਆਈ ਹੈ, ਜਿਸ ਦੇ ਨਾਲ ਨਸ਼ਾ ਤਸਕਰਾਂ ਦੇ ਘਰਾਂ ਤੇ ਉਹਨਾਂ ਦੀ ਜਾਇਦਾਦ ਤੇ ਕਬਜ਼ਾ ਕੀਤਾ ਜਾ ਰਿਹਾ ਹੈ। ਤੇ ਦੋ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚਲਾ ਕੇ ਢਹਿ ਢੇਰੀ ਕੀਤਾ ਗਿਆ। ਨਸ਼ੇ ਦੀ ਕਮਾਈ ਦੇ ਨਾਲ ਧੋਬੀਆਣਾ ਬਸਤੀ ਵਿੱਚ ਨਾਜਾਇਜ਼ ਉਸਾਰੀ ਕੀਤੀ ਗਈ ਸੀ। ਦੋਹਾਂ ਮੁਲਜ਼ਮਾਂ ਦੇ ਖਿਲਾਫ ਨਸ਼ੇ ਦੇ ਕਈ ਮਾਮਲੇ ਦਰਜ ਨੇ, ਜਿਸ ਦੇ ਤਹਿਤ ਇੱਥੇ ਪੁਲਿਸ ਨੇ ਕਾਰਵਾਈ ਕੀਤੀ ਹੈ। ਹਾਲਾਂਕਿ ਪਰਿਵਾਰ ਨੇ ਵੀ ਇੱਥੇ ਪੁਲਿਸ ਦੀ ਕਾਰਵਾਈ ਨੂੰ ਲੈ ਕੇ ਸਵਾਲ ਚੁੱਕੇ ਨੇ, ਲੇਕਿਨ ਤਸਵੀਰਾਂ ਸਾਹਮਣੇ ਆਈਆਂ ਨੇ ਬਠਿੰਡਾ ਤੋਂ, ਜਿੱਥੇ ਦੋ ਨਸ਼ਾ ਤਸਕਰਾਂ ਦੇ ਘਰਾਂ ਤੇ ਜਿਸ ਕਦਰ ਪੀਲਾ ਪੰਜਾ ਚਲਾਇਆ ਗਿਆ ਹੈ। ਇੱਥੇ ਦੱਸਦੀ ਕਿ ਬਠਿੰਡਾ ਦੀ ਧੋਬੀਆਣਾ ਬਸਤੀ, ਜਿੱਥੇ ਦੋ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਚਲਾ ਕੇ ਉਸ ਨੂੰ ਢਹਿ ਢੇਰੀ ਕੀਤਾ ਗਿਆ। ਸੋ ਦੋਹਾਂ ਮੁਲਜ਼ਮਾਂ ਖਿਲਾਫ ਨਸ਼ੇ ਦੇ ਕਈ ਮਾਮਲੇ ਦਰਜ ਨੇ, ਜਿਸ ਦੇ ਤਹਿਤ ਉਹਨਾਂ ਦੇ ਖਿਲਾਫ ਇੱਥੇ ਕਾਰਵਾਈ ਹੋਈ ਹੈ। ਸੋ ਉਹਨਾਂ ਦੀ ਜਿਹੜੀ ਜਾਇਦਾਦ ਨੂੰ ਇੱਥੇ ਜਾਂ ਤਾਂ ਜ਼ਬਤ ਕੀਤਾ ਜਾ ਰਿਹਾ ਹੈ ਜਾਂ ਢਹਿ ਢੇਰੀ ਜਿਹੜੀ ਹੈ ਪ੍ਰਾਪਰਟੀ ਨੂੰ ਕੀਤਾ ਜਾ ਰਿਹਾ ਹੈ। ਸੋ ਦੋਹਾਂ ਮੁਲਜ਼ਮਾਂ ਖਿਲਾਫ ਨਸ਼ੇ ਦੇ ਕਈ ਮਾਮਲੇ ਦਰਜ ਨੇ, ਜਿਸ ਦੇ ਨਸ਼ੇ ਦੀ ਕਮਾਈ ਤੋਂ ਹੀ ਇਹ ਜਿਹੜੀ ਜਾਇਦਾਦ ਉਸਾਰੀ ਗਈ ਹੈ, ਪ੍ਰਾਪਰਟੀ ਉਸਾਰੀ ਗਈ ਹੈ, ਪੁਲਿਸ ਦਾ ਇਲਜ਼ਾਮ ਹੈ, ਜਿਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਗਈ ਹੈ ਤੇ ਪੀਲਾ ਪੰਜਾ ਚਲਾਇਆ ਗਿਆ। ਸੋ ਇੱਥੇ ਪਰਿਵਾਰ ਪੁਲਿਸ ਦੀ ਕਾਰਵਾਈ ਨੂੰ ਲੈ ਕੇ ਵੀ ਸਵਾਲ ਚੁੱਕਦਾ ਆਇਆ ਹੈ। ਦੋਹਾਂ ਮੁਲਜ਼ਮਾਂ ਦੇ ਖਿਲਾਫ ਨਸ਼ੇ ਦੇ ਕਈ ਮਾਮਲੇ ਦਰਜ ਨੇ। ਨਸ਼ੇ ਦੀ ਕਮਾਈ ਨਾਲ ਧੋਬੀਆਣਾ ਬਸਤੀ ਦੇ ਵਿੱਚ ਇੱਥੇ ਨਾਜਾਇਜ਼ ਉਸਾਰੀ ਕੀਤੀ ਗਈ ਸੀ, ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਪੀਲਾ ਪੰਜਾ ਚੱਲਿਆ। ਦੋਹਾਂ ਮੁਲਜ਼ਮਾਂ ਖਿਲਾਫ ਨਸ਼ੇ ਦੇ ਕਈ ਮਾਮਲੇ ਦਰਜ ਨੇ ਔਰ ਇਸ ਤੋਂ ਬਾਅਦ, ਇਸ ਤੋਂ ਪਹਿਲਾਂ ਵੀ ਅਸੀਂ ਕਈ ਨਸ਼ਾ ਤਸਕਰਾਂ ਦੇ ਖਿਲਾਫ ਇਸ ਤਰ੍ਹਾਂ ਦੀ ਕਾਰਵਾਈ ਦੇਖ ਚੁੱਕੇ ਹਾਂ। ਜਾਂ ਤਾਂ ਉਹਨਾਂ ਦੀ ਪ੍ਰਾਪਰਟੀ ਅਟੈਚ ਕੀਤੀ ਜਾਂਦੀ ਹੈ ਜਾਂ ਇਸ ਤਰ੍ਹਾਂ ਦੇ ਨਾਲ ਜਾਇਦਾਦ ਨੂੰ ਨਸ਼ਟ ਕੀਤਾ ਜਾ ਰਿਹਾ ਹੈ।
ਬਠਿੰਡਾ ਅੰਦਰ ਇੱਕ ਵਾਰ ਫੇਰ ਨਸ਼ਾ ਤਸਕਰਾਂ ਦੇ ਉੱਤੇ ਪੁਲਿਸ ਦੀ ਕਾਰਵਾਈ ਦਿਖ ਰਹੀ ਹੈ। ਪੁਲਿਸ ਤੇ ਪ੍ਰਸ਼ਾਸਨ ਵੱਲੋਂ ਸਾਂਝੀ ਕਾਰਵਾਈ ਤਹਿਤ ਕਈ ਮਕਾਨ ਢਾਏ ਜਾ ਰਹੇ ਨੇ, ਜਿਨ੍ਹਾਂ ਨੇ ਕਿ ਨਜਾਇਜ਼ ਕਬਜ਼ੇ ਕੀਤੇ ਹੋਏ ਸੀ ਅਤੇ ਨਸ਼ਾ ਵੀ ਵੇਚਦੇ ਸੀ। ਤਸਵੀਰਾਂ ਦਿਖਾ ਦਈਏ ਕਿ ਇੱਥੇ ਨੇ ਜਿਹੜੇ ਮਕਾਨ ਢਾਏ ਜਾ ਰਹੇ ਨੇ। ਸਾਡੇ ਨਾਲ ਐਸਡੀਐਮ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਅੱਜ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ? ਕਿੰਨੇ ਮਕਾਨਾਂ ਦੇ ਉੱਤੇ ਜਿਹੜੀ ਇਹ ਕਾਰਵਾਈ ਕੀਤੀ ਗਈ?
ਇਹ ਜਗ੍ਹਾ ਜਿਹੜੀ ਹੈਗੀ ਹੈ, ਇਹ ਬੀਡੀਏ ਦੀ ਹੈਗੀ ਹੈ, ਬਿਲਡਰ ਡਿਵੈਲਪਮੈਂਟ ਅਥਾਰਟੀ ਦੀ। ਤੇ ਲੋਕ ਕਾਫੀ ਚਿਰ ਤੋਂ ਨਜਾਇਜ਼ ਕਬਜ਼ੇ ਸੀਗੇ ਇੱਥੇ। ਸੋ ਅਸੀਂ ਪਹਿਲਾਂ ਵੀ ਨੋਟਿਸ ਦੇ ਕੇ ਘਰ ਖਾਲੀ ਕਰਾਏ ਨੇ ਤੇ ਇਸ ਤਰ੍ਹਾਂ ਇਹਨਾਂ ਨੂੰ ਵੀ ਪ੍ਰੋਪਰ ਨੋਟਿਸ ਦੇ ਕੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਮੁਤਾਬਕ ਅੱਜ ਟਾਈਮ ਪੂਰਾ ਹੋ ਗਿਆ ਸੀ ਇਹਨਾਂ ਦਾ, ਇਸ ਕਰਕੇ ਇਹਨਾਂ ਨੇ ਖਾਲੀ ਨਹੀਂ ਕੀਤਾ, ਖਾਲੀ ਕਰਵਾ ਰਹੇ, ਬਾਕੀ ਵੀ ਅਸੀਂ ਕਰਵਾਵਾਂਗੇ।
ਸਰ, ਕਾਫੀ ਜ਼ਿਆਦਾ ਇੱਥੇ ਮਕਾਨ ਬਣੇ ਹੋਏ, ਕਹਿੰਦੇ ਸਾਰੇ ਅਨਲੀਗਲ ਨੇ।
ਹਾਂਜੀ, ਇੱਥੇ ਕਾ 100 150 ਮਕਾਨ ਹੋਊਗਾ ਜਿਹੜਾ ਇਲੀਗਲ ਹੈਗਾ, ਉਹ ਹੌਲੀ ਹੌਲੀ ਅਸੀਂ ਸਭ ਨੂੰ ਨੋਟਿਸ ਦੇ ਕੇ ਪ੍ਰੋਪਰ ਤੇ ਉਹ ਖਾਲੀ ਕਰਾਵਾਂਗੇ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਠਿੰਡਾ ਦੇ ਇਹ ਇਲਾਕਾ ਜਿਹੜਾ ਬਠਿੰਡਾ ਦਾ, ਇੱਥੇ ਨਸ਼ਾ ਤਸਕਰਾਂ ਦਾ ਗੜ੍ਹ ਮੰਨਿਆ ਜਾਂਦਾ ਹੈ ਤੇ ਇੱਥੇ ਕਾਫੀ ਜ਼ਿਆਦਾ ਪਿਛਲੇ ਸਮੇਂ ਦੌਰਾਨ ਵੀ ਪੁਲਿਸ ਨੇ ਕਾਰਵਾਈ ਕੀਤੀ। ਪੁਲਿਸ ਪ੍ਰਸ਼ਾਸਨ ਵੱਲੋਂ ਪਹਿਲਾਂ ਵੀ ਕਈ ਘਰ ਨੇ ਜਿਹੜੇ ਢਾਏ ਗਏ ਨੇ। ਇੱਥੇ ਜਿਹੜੇ ਜਿੰਨੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ, ਪੀਲਾ ਪੰਜਾ ਚਲਾਇਆ ਗਿਆ, ਇਹ ਲੋਕ ਨੇ ਜਿਹੜੇ ਨਸ਼ਾ ਵੇਚਦੇ ਨੇ, ਇਹਨਾਂ ਦੇ ਉੱਤੇ ਦਰਜਨਾਂ ਮਾਮਲੇ ਵੀ ਦਰਜ ਨੇ। ਵੱਡੀ ਤਾਦਾਦ ਵਿੱਚ ਪੁਲਿਸ ਫੋਰਸ ਆ ਜਿਹੜੀ ਪੁੱਜੀ ਹੈ। ਯੁੱਧ ਨਸ਼ੇ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ। ਐਸਪੀ ਸਾਹਿਬ, ਸਰ, ਕਿਸ ਤਰ੍ਹਾਂ ਦੀ ਅੱਜ ਕਾਰਵਾਈ ਕੀਤੀ ਗਈ ਹੈ? ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਉਸ ਤਹਿਤ ਜਿਹੜੇ ਘਰ ਢਾਏ ਗਏ, ਕਿੰਨੇ ਘਰ ਢਾਏ ਗਏ ਨੇ, ਕਿੰਨੇ ਲੋਕਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ?
ਇਹਦੇ ਵਿੱਚ ਜਿਹੜੇ ਦੋ ਘਰ ਸੀ, ਬੇਸਿਕਲੀ ਇੱਕ ਗੁਰਪ੍ਰੀਤ ਬਾਂਗੀ ਹੈ, ਉਹਦੀ ਘਰ ਵਾਲੀ ਰਹਿੰਦੀ ਹੈ ਇੱਥੇ, ਇੱਕ ਰਾਜ ਨਾਂ ਦੀ ਲੇਡੀ ਰਹਿੰਦੀ ਹੈ। ਇਹ ਦੋ ਘਰ ਹੈਗੇ ਜਿਨ੍ਹਾਂ ਦੀ ਸਿਵਲ ਡਿਪਾਰਟਮੈਂਟ ਵੱਲੋਂ ਆਇਡੈਂਟੀਫਿਕੇਸ਼ਨ ਕੀਤੀ ਗਈ ਸੀ ਕਿ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਉਹਨਾਂ ਨੇ ਆਪਣਾ ਪ੍ਰੋਸੀਜਰ ਪੂਰਾ ਕਰਕੇ ਇਹਦੇ ਢਾਉਣ ਸੰਬੰਧੀ ਹੁਕਮ ਜਾਰੀ ਕੀਤੇ ਸੀਗੇ ਤੇ ਮੌਕੇ ਤੇ ਸਾਡੇ ਵੱਲੋਂ ਪੁਲਿਸ ਫੋਰਸ ਦੀ ਜਿਹੜੀ ਮਦਦ ਮੰਗੀ ਗਈ ਸੀ, ਅਸੀਂ ਇਹ ਡਿਪਲੋਏ ਕੀਤੀ ਗਈ ਹੈ। ਇਹ ਦੋਨੋਂ ਜਿਹੜੇ ਬੰਦੇ ਹੈਗੇ, ਇਹਦੇ ਵਿੱਚ ਗੁਰਪ੍ਰੀਤ ਜਿਹੜਾ ਹੈਗਾ, ਉਹਦੇ ਤੇ ਤਿੰਨ ਮੁਕੱਦਮੇ ਚਿੱਟੇ ਦੇ ਦਰਜ ਸੀਗੇ, ਇਹਦੀ ਘਰ ਵਾਲੀ ਦੇ ਉੱਪਰ ਇੱਕ ਦਰਜ ਹੈ, ਜਿਹੜੀ ਦੂਜੀ ਲੇਡੀ ਹੈਗੀ ਰਾਜ ਹੈ, ਉਹਦੇ ਤੇ ਵੀ ਇੱਕ ਮੁਕੱਦਮਾ ਚਿੱਟੇ ਤੇ ਦਰਜ ਹੈਗਾ। ਸੋ ਇਹਦੇ ਜਿਹੜੀ ਹੈਗੀ ਇਹਨਾਂ ਨੇ ਉਸਾਰੀ ਜਿਹੜੀ ਸੀਗੀ ਧੋਬੀਆਣਾ ਬਸਤੀ ਗਲੀ ਨੰਬਰ 1 ਦੇ ਵਿੱਚ ਇਹਨਾਂ ਨੇ ਨਜਾਇਜ਼ ਉਸਾਰੀ ਕੀਤੀ ਸੀ, ਸਰਕਾਰੀ ਜਗ੍ਹਾ ਦੇ ਉੱਪਰ ਕੀਤੀ ਸੀਗੀ। ਸੋ ਸਾਡੇ ਵੱਲੋਂ ਮੌਕੇ ਦੇ ਉੱਪਰ ਫੋਰਸ ਡਿਪਲੋਏ ਕੀਤੀ ਗਈ ਤਾਂ ਕਿ ਕੋਈ ਬੰਦਾ ਜਿਹੜਾ ਹੈਗਾ ਮਾਹੌਲ ਖਰਾਬ ਨਾ ਕਰ ਸਕੇ। ਸੋ ਇਹਨਾਂ ਵੱਲੋਂ ਸਿਵਲ ਡਿਪਾਰਟਮੈਂਟ ਵੱਲੋਂ ਜਿਹੜਾ ਇਹਦੇ ਮੌਕੇ ਤੇ ਦੋਨਾਂ ਦੇ ਘਰ ਢਾਏ ਜਾ ਰਹੇ। ਇਕੱਲਾ ਗੁਰਪ੍ਰੀਤ ਦੇ ਉੱਪਰ ਹੀ ਤਿੰਨ ਮੁਕੱਦਮੇ ਚਿੱਟੇ ਦਰਜ ਨੇ, ਉਹਦੀ ਘਰ ਵਾਲੀ ਦੇ ਉੱਪਰ ਇੱਕ ਦਰਜ ਹੈਗਾ, ਇੱਕ ਜਿਹੜਾ ਹੈਗਾ ਰਾਜ ਰਾਣੀ ਦੇ ਉੱਪਰ ਦਰਜ ਹੈ। ਪੰਜ ਮੁਕੱਦਮੇ ਟੋਟਲ ਇਹਨਾਂ ਦੇ ਦਰਜ ਨੇ ਤਿੰਨਾਂ ਦੇ ਉੱਪਰ। ਸੋ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੇ ਜਿਹੜੇ ਹੈਗੇ ਆ ਇਸ ਕੰਮ ਦੇ ਵਿੱਚ ਲੱਗੇ ਹੋਏ ਸੀਗੇ। ਵਾਰ-ਵਾਰ ਜਿਹੜਾ ਹੈਗਾ ਇਹਨਾਂ ਨੂੰ ਰੋਕਿਆ ਵੀ ਗਿਆ ਸੀਗਾ ਤੇ ਇਹਨਾਂ ਨੇ ਜਿਹੜਾ ਹੈਗਾ ਇਹ ਜਦੋਂ ਸਿਵਲ ਡਿਪਾਰਟਮੈਂਟ ਨੇ ਚੈੱਕ ਕੀਤਾ ਤੇ ਇਹਨਾਂ ਨੇ ਘਰ ਵੀ ਜਿਹੜੇ ਸੀਗੇ ਆਪਣੇ ਉਹ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀਗਾ, ਸਰਕਾਰੀ ਜਗ੍ਹਾ ਤੇ ਕੀਤਾ ਹੋਇਆ ਸੀਗਾ। ਸੋ ਉਹਨਾਂ ਵੱਲੋਂ ਜਿਹੜੇ ਹੈਗੇ ਇਹਨਾਂ ਦੇ ਢਾਉਣ ਸੰਬੰਧੀ ਆਪਣੀ ਕਬਜ਼ਾ ਵਾਪਸ ਲੈਣ ਸੰਬੰਧੀ ਹੁਕਮ ਜਾਰੀ ਕੀਤਾ ਗਿਆ ਸੀਗਾ। ਸੋ ਡੈਫੀਨੇਟਲੀ ਜਿਹੜਾ ਵੀ ਬੰਦਾ ਗਲਤ ਕੰਮ ਕਰੂਗਾ, so he has to face the music.
ਨਸ਼ਾ ਕਿਸ ਤਰ੍ਹਾਂ ਦਾ ਵੇਚਦੇ ਨੇ ਸਰ ਇਹ?
ਇਹ ਤਿੰਨ ਦੋਵੇਂ ਘਰ ਜਿਹੜੇ ਚਿੱਟੇ ਦਾ ਨਸ਼ਾ ਵੇਚਦੇ ਸੀ। ਡੈਫੀਨੇਟਲੀ ਜਿੰਨਾ ਤੱਕ ਜਿਹੜਾ ਇਹ ਲੋਕ ਇਸ ਚੀਜ਼ ਤੋਂ ਨਹੀਂ ਹਟਣਗੇ, ਓਨਾ ਤੱਕ ਜਿਹੜਾ ਹੈਗਾ ਇਹ ਐਕਸ਼ਨ ਲਗਾਤਾਰ ਚੱਲਦਾ ਰਹੂਗਾ।
ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਲਗਾਤਾਰ ਮੁਹਿੰਮ ਆ ਜਿਹੜੀ ਇਹ ਜਾਰੀ ਰਹੇਗੀ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਮਨੀਸ਼ ਗਰਗ, PTC news, Bathinda.